ਡੈਂਪ ਦੇ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਵਾਲੀ ਜਗ੍ਹਾ ਤੇ ਜਾ ਕੇ ਅੱਗ ਦੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਸੀਗੀ। ਸਾਡੇ 15-20 ਮੁਲਾਜ਼ਮ ਲੱਗੇ ਹੋਏ ਆ ਜੀ, ਲਗਾਤਾਰ ਪਾਣੀ ਭਰ ਕੇ ਜਾ ਰਹੇ ਆ ਰਹੇ ਆ।
ਹਰਿਆਣਾ ਡੰਪ ਅੱਗ ਲੱਗੀ, ਉਹਦੀ ਵਜ੍ਹਾ ਕੀ ਰਹੀ ਹੈ ਜੀ?
ਸਰ, ਸਾਨੂੰ 9 ਵਜੇ ਕਾਲ ਆਈ ਕਿ ਉਹ ਜਿਹੜੇ ਉੱਥੇ ਭਈਏ ਰਹਿੰਦੇ ਆ, ਉਹਨਾਂ ਨੇ ਦੱਸਿਆ ਕਿ ਡੈਂਪ ਦੇ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਵਾਲੀ ਜਗ੍ਹਾ ਤੇ ਜਾ ਕੇ ਅੱਗ ਦੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਸੀਗੀ। ਅਸੀਂ ਤੁਰੰਤ ਦੋ ਗੱਡੀਆਂ ਹੋਰ ਕਢਾ ਕੇ ਅੱਗ ਤੇ ਚਾਰ ਗੱਡੀਆਂ ਕੰਮ ਕਰ ਰਹੀਆਂ, ਹਲੇ ਤਾਈਂ ਅੱਗ ਬੁਝੀ ਨਹੀਂ ਹੈਗੀ।
ਮੁਲਾਜ਼ਮ ਕਿੰਨੇ ਲੱਗੇ ਹੋਏ ਨੇ ਤੇ ਕਿੰਨੀ ਕੁ ਦੇਰ ਤੱਕ ਲੱਗਦਾ ਹੈ ਕਿ ਅੱਗ ਤੇ ਕਾਬੂ ਪਾ ਲਿੱਤਾ ਜਾਵੇਗਾ?
ਸਾਡੇ 15-20 ਮੁਲਾਜ਼ਮ ਲੱਗੇ ਹੋਏ ਆ ਜੀ, ਲਗਾਤਾਰ ਪਾਣੀ ਭਰ ਕੇ ਜਾ ਰਹੇ ਆ ਰਹੇ ਆ। ਤੇ ਜਿਹੜੀ ਫੈਕਟਰੀ ਹੈ, ਫੈਕਟਰੀ ਦੇ ਜਿਹੜੇ ਆਲੇ ਦੁਆਲੇ ਉੱਥੇ ਹੈਗੇ ਦਲਦਲ ਬਹੁਤ ਹੈ। ਸਾਡਾ ਇੱਕ ਫਾਇਰਮੈਨ ਵਿੱਚ ਚੱਲਾ ਸੀਗਾ, ਉਹਨੂੰ ਬਾਂਹ ਫੜ ਕੇ ਖਿੱਚ ਲਿਆ ਬਾਹਰ ਅਸੀਂ। ਤੇ ਉੱਥੇ ਭਈਏ ਦੱਸਦੇ ਪਏ ਵੀ ਇਹ ਘੱਟੋ ਘੱਟ ਵੀ 15-20 ਫੁੱਟ ਉੱਚੀ ਦਲਦਲ ਹੈਗੀ ਹੈ ਫੈਕਟਰੀ ਦੇ ਆਲੇ ਦੁਆਲੇ।
ਸਰ, ਇਤਲਾਹ ਤੁਹਾਨੂੰ ਕਿਹਦੇ ਵੱਲੋਂ ਦਿੱਤੀ ਗਈ ਸੀ?
ਇਹ ਉੱਥੇ ਜਿਹੜੇ ਵਰਕਰ ਭਈਏ ਉੱਥੇ ਰਹਿੰਦੇ ਆ, ਉਹਨਾਂ ਨੇ ਦੱਸਿਆ ਸਾਨੂੰ।
ਸਰ, ਜਿਹੜੀ ਫੈਕਟਰੀ ਸੀ ਉਹ ਕਾਰਪੋਰੇਸ਼ਨ ਦੀ ਹੈ?
ਇਹ ਕਾਰਪੋਰੇਸ਼ਨ ਦੇ ਅੰਡਰ ਹੀ ਹੈ। ਕੈਂਪ ਦੇ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਵਾਲੀ ਜਗ੍ਹਾ ਤੇ ਜਾ ਕੇ ਅੱਗ ਦੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਸੀਗੀ। ਸਾਡੇ 15-20 ਮੁਲਾਜ਼ਮ ਲੱਗੇ ਹੋਏ ਆ ਜੀ, ਲਗਾਤਾਰ ਪਾਣੀ ਭਰ ਕੇ ਜਾ ਰਹੇ ਆ ਰਹੇ ਆ।
ਹਰਿਆਣਾ ਡੰਪ ਅੱਗ ਲੱਗੀ, ਉਹਦੀ ਵਜ੍ਹਾ ਕੀ ਰਹੀ ਹੈ ਜੀ?
ਸਰ, ਸਾਨੂੰ 9 ਵਜੇ ਕਾਲ ਆਈ ਕਿ ਉਹ ਜਿਹੜੇ ਉੱਥੇ ਭਈਏ ਰਹਿੰਦੇ ਆ, ਉਹਨਾਂ ਨੇ ਦੱਸਿਆ ਕਿ ਡੈਂਪ ਦੇ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਵਾਲੀ ਜਗ੍ਹਾ ਤੇ ਜਾ ਕੇ ਅੱਗ ਦੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਸੀਗੀ। ਅਸੀਂ ਤੁਰੰਤ ਦੋ ਗੱਡੀਆਂ ਹੋਰ ਕਢਾ ਕੇ ਅੱਗ ਤੇ ਚਾਰ ਗੱਡੀਆਂ ਕੰਮ ਕਰ ਰਹੀਆਂ, ਹਲੇ ਤਾਈਂ ਅੱਗ ਬੁਝੀ ਨਹੀਂ ਹੈਗੀ।
ਮੁਲਾਜ਼ਮ ਕਿੰਨੇ ਲੱਗੇ ਹੋਏ ਨੇ ਤੇ ਕਿੰਨੀ ਕੁ ਦੇਰ ਤੱਕ ਲੱਗਦਾ ਹੈ ਕਿ ਅੱਗ ਤੇ ਕਾਬੂ ਪਾ ਲਿੱਤਾ ਜਾਵੇਗਾ?
ਸਾਡੇ 15-20 ਮੁਲਾਜ਼ਮ ਲੱਗੇ ਹੋਏ ਆ ਜੀ, ਲਗਾਤਾਰ ਪਾਣੀ ਭਰ ਕੇ ਜਾ ਰਹੇ ਆ ਰਹੇ ਆ। ਤੇ ਜਿਹੜੀ ਫੈਕਟਰੀ ਹੈ, ਫੈਕਟਰੀ ਦੇ ਜਿਹੜੇ ਆਲੇ ਦੁਆਲੇ ਉੱਥੇ ਹੈਗੇ ਦਲਦਲ ਬਹੁਤ ਹੈ। ਸਾਡਾ ਇੱਕ ਫਾਇਰਮੈਨ ਵਿੱਚ ਚੱਲਾ ਸੀਗਾ, ਉਹਨੂੰ ਬਾਂਹ ਫੜ ਕੇ ਖਿੱਚ ਲਿਆ ਬਾਹਰ ਅਸੀਂ। ਤੇ ਉੱਥੇ ਭਈਏ ਦੱਸਦੇ ਪਏ ਵੀ ਇਹ ਘੱਟੋ ਘੱਟ ਵੀ 15-20 ਫੁੱਟ ਉੱਚੀ ਦਲਦਲ ਹੈਗੀ ਹੈ ਫੈਕਟਰੀ ਦੇ ਆਲੇ ਦੁਆਲੇ।
ਸਰ, ਇਤਲਾਹ ਤੁਹਾਨੂੰ ਕਿਹਦੇ ਵੱਲੋਂ ਦਿੱਤੀ ਗਈ ਸੀ?
ਇਹ ਉੱਥੇ ਜਿਹੜੇ ਵਰਕਰ ਭਈਏ ਉੱਥੇ ਰਹਿੰਦੇ ਆ, ਉਹਨਾਂ ਨੇ ਦੱਸਿਆ ਸਾਨੂੰ।
ਸਰ, ਜਿਹੜੀ ਫੈਕਟਰੀ ਸੀ ਉਹ ਕਾਰਪੋਰੇਸ਼ਨ ਦੀ ਹੈ?
ਇਹ ਕਾਰਪੋਰੇਸ਼ਨ ਦੇ ਅੰਡਰ ਹੀ ਹੈ।
ਡੈਂਪ ਦੇ ਵਿੱਚ ਅੱਗ ਲੱਗੀ, ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਵਾਲੀ ਜਗ੍ਹਾ ਤੇ ਜਾ ਕੇ ਅੱਗ ਦੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਸੀਗੀ। ਸਾਡੇ 15-20 ਮੁਲਾਜ਼ਮ ਲੱਗੇ ਹੋਏ ਆ ਜੀ, ਲਗਾਤਾਰ ਪਾਣੀ ਭਰ ਕੇ ਜਾ ਰਹੇ ਆ ਰਹੇ ਆ।
ਹੋਰਾਨਾ ਡੰਪ ਅੱਗ ਲੱਗੀ, ਉਹਦੀ ਵਜ੍ਹਾ ਕੀ ਰਹੀ ਹੈ ਜੀ?
ਸਰ, ਸਾਨੂੰ 9 ਵਜੇ ਕਾਲ ਆਈ ਕਿ ਉਹ ਜਿਹੜੇ ਉੱਥੇ ਭਈਏ ਰਹਿੰਦੇ ਆ, ਉਹਨਾਂ ਨੇ ਦੱਸਿਆ ਕਿ ਡੈਂਪ ਦੇ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਵਾਲੀ ਜਗ੍ਹਾ ਤੇ ਜਾ ਕੇ ਅੱਗ ਦੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਸੀਗੀ। ਅਸੀਂ ਤੁਰੰਤ ਦੋ ਗੱਡੀਆਂ ਹੋਰ ਕਢਾ ਕੇ ਅੱਗ ਤੇ ਚਾਰ ਗੱਡੀਆਂ ਕੰਮ ਕਰ ਰਹੀਆਂ, ਹਲੇ ਤਾਈਂ ਅੱਗ ਬੁਝੀ ਨਹੀਂ ਹੈਗੀ।
ਮੁਲਾਜ਼ਮ ਕਿੰਨੇ ਲੱਗੇ ਹੋਏ ਨੇ ਤੇ ਕਿੰਨੀ ਕੁ ਦੇਰ ਤੱਕ ਲੱਗਦਾ ਹੈ ਕਿ ਅੱਗ ਤੇ ਕਾਬੂ ਪਾ ਲਿੱਤਾ ਜਾਵੇਗਾ?
ਸਾਡੇ 15-20 ਮੁਲਾਜ਼ਮ ਲੱਗੇ ਹੋਏ ਆ ਜੀ, ਲਗਾਤਾਰ ਪਾਣੀ ਭਰ ਕੇ ਜਾ ਰਹੇ ਆ ਰਹੇ ਆ ਤੇ ਜਿਹੜੀ ਫੈਕਟਰੀ ਹੈ, ਫੈਕਟਰੀ ਦੇ ਜਿਹੜੇ ਆਲੇ ਦੁਆਲੇ ਉੱਥੇ ਹੈਗੇ ਦਲਦਲ ਬਹੁਤ ਹੈ। ਸਾਡਾ ਇੱਕ ਫਾਇਰਮੈਨ ਵਿੱਚ ਚੱਲਾ ਸੀਗਾ, ਉਹਨੂੰ ਬਾਂਹ ਫੜ ਕੇ ਖਿੱਚ ਲਿਆ ਬਾਹਰ ਅਸੀਂ। ਤੇ ਉੱਥੇ ਭਈਏ ਦੱਸਦੇ ਪਏ ਵੀ ਇਹ ਘੱਟੋ ਘੱਟ ਵੀ 15-20 ਫੁੱਟ ਉੱਚੀ ਦਲਦਲ ਹੈਗੀ ਹੈ ਫੈਕਟਰੀ ਦੇ ਆਲੇ ਦੁਆਲੇ।
ਸਰ, ਇਤਲਾਹ ਤੁਹਾਨੂੰ ਕਿਹਦੇ ਵੱਲੋਂ ਦਿੱਤੀ ਗਈ ਸੀ?
ਇਹ ਉੱਥੇ ਜਿਹੜੇ ਵਰਕਰ ਭਈਏ ਉੱਥੇ ਰਹਿੰਦੇ ਆ, ਉਹਨਾਂ ਨੇ ਦੱਸਿਆ ਸਾਨੂੰ।
ਸਰ, ਜਿਹੜੀ ਫੈਕਟਰੀ ਸੀ ਉਹ ਕਾਰਪੋਰੇਸ਼ਨ ਦੀ ਹੈ?
ਇਹ ਕਾਰਪੋਰੇਸ਼ਨ ਦੇ ਅੰਡਰ ਹੀ।